ਇਹ ਲੋਗੋ ਕਿਸੇ ਪਹਿਚਾਨ ਦਾ ਮੁਹਤਾਜ ਨਹੀਂ। ਅੱਜ ਦੇ ਯੂਥ 'ਚ ਤੇ ਉੱਨੀ ਸੌ ਅੱਸੀ ਦੇ ਦਸ਼ਕ 'ਚ ਇਹਨੇ ਬਾਸਕਟਬਾਲ ਤੇ ਰਾਜ ਕੀਤਾ, ਲੇਕਿਨ ਇਹਦੀ ਕਹਾਣੀ ਜਿਹੜੀ ਹੈ ਉਹ ਲੋਗੋ ਦੀ ਤਰ੍ਹਾਂ ਹੀ ਬੜੀ ਇੰਟਰਸਟਿੰਗ ਹੈ। ਉੱਨੀ ਸੌ ਅੱਸੀ ਦੇ ਦਸ਼ਕ 'ਚ nike ਸੀਗੀ ਸਿਰਫ ਇੱਕ ਸ਼ੂ ਰਨਿੰਗ ਕੰਪਨੀ। ਬਾਸਕਟਬਾਲ ਦੇ ਪਲੇਅਰਸ ਲਈ ਵੀ ਉਹ ਜੁੱਤੇ ਬਣਾਉਂਦੀ ਸੀ, ਲੇਕਿਨ ਐਡੀਡਾਸ ਤੇ ਕਨਵਰਸ ਤੋਂ ਪਿੱਛੇ ਸੀ। ਉਹਨਾਂ ਦੇ ਹਾਲਾਤ ਇੰਨੇ ਕੁ ਮਾੜੇ ਸੀ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੀ ਉਹਨਾਂ ਦੀ ਬਾਸਕਟਬਾਲ ਡਿਵੀਜ਼ਨ ਸੀ, ਉਹਨੂੰ ਬੰਦ ਕਰਨ ਦੀ ਨੌਬਤ ਤੱਕ ਆ ਗਈ ਸੀ। ਉਸ ਟਾਈਮ ਤੇ ਉਹਨਾਂ ਦੀ ਬਾਸਕਟਬਾਲ ਡਿਵੀਜ਼ਨ ਦੇ ਇੱਕ ਐਗਜ਼ੀਕਿਊਟਿਵ ਸੋਨੀ ਵਕਾਰੋ ਨੇ ਡਿਸਾਈਡ ਕੀਤਾ ਕਿ ਆਪਣੇ ਕੋਲ ਇੰਨਾ ਬਜਟ ਨਹੀਂ ਹੈ ਕਿ ਆਪਾਂ ਬਹੁਤ ਸਾਰੇ ਪਲੇਅਰਾਂ ਨੂੰ nike ਦਾ ਕੰਟਰੈਕਟ ਦਈਏ, ਤੇ ਉਹਨਾਂ ਨੇ ਇਹ ਡਿਸਾਈਡ ਕੀਤਾ ਕਿ ਸਾਰੇ ਪਲੇਅਰਾਂ ਨੂੰ ਛੱਡ ਕੇ ਆਪਾਂ ਇੱਕੋ ਹੀ ਪਲੇਅਰ ਤੇ ਫੋਕਸ ਕਰਾਂਗੇ ਤੇ ਉਹਨੂੰ ਹੀ ਖਰੀਦਾਂਗੇ। ਹੁਣ ਸਵਾਲ ਪੈਦਾ ਹੋਇਆ, ਕਿਹਨੂੰ ਖਰੀਦਾਂਗੇ? ਉਸ ਟਾਈਮ michaeljordan ਜਿਹੜਾ ਸੀਗਾ ਉਹ ਹੌਟ ਪ੍ਰਾਪਰਟੀ ਸੀ। N B A 'ਚ ਉਹ ਰੂਕੀ ਸੀ, ਲੇਕਿਨ ਸਮਰ ਓਲੰਪਿਕਸ ਜਿੱਤ ਕੇ ਆਇਆ ਸੀ, ਗੋਲਡ ਮੈਡਲਿਸਟ ਸੀ। ਬਟ ਪ੍ਰੋਬਲਮ ਇਹ ਸੀ ਕਿ ਉਹਨੂੰ ਲੈਣ ਵਾਸਤੇ ਐਡੀਡਾਸ, ਕਨਵਰਸ ਵੀ ਲਾਈਨ 'ਚ ਸੀ। ਹੁਣ ਜਿਹੜਾ nike ਸੀ ਉਹ ਉਹਨੂੰ ਲੈਣਾ ਤਾਂ ਚਾਹੁੰਦਾ ਸੀ, ਲੇਕਿਨ ਉਹ nike ਨੂੰ ਨਹੀਂ ਚਾਹੁੰਦਾ ਸੀ, ਕਿਉਂਕਿ ਕਨਵਰਸ ਦਾ ਜੁੱਤਾ ਉਹ ਪਾਸਟ 'ਚ ਪਾ ਚੁੱਕਿਆ ਸੀ ਤੇ ਐਡੀਡਾਸ ਨਾਲ ਉਹਨੂੰ ਪਿਆਰ ਸੀ। ਹੁਣ ਜਿਹੜੇ ਸੋਨੀ ਵਕਾਰੋ ਸੀ, ਉਹਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਉਹ ਪਰਸਨਲੀ ਮਿਲਣ ਗਏ michaeljordan ਦੀ ਮਾਤਾ ਜੀ ਨੂੰ, ਡੋਲੋਰਸ ਜਾਰਡਨ, ਉਹਨਾਂ ਦੇ ਘਰੇ, ਤੇ ਉਹਨਾਂ ਨੇ ਉਹਨਾਂ ਨੂੰ ਕਨਵਿੰਸ ਕੀਤਾ ਕਿ ਤੁਸੀਂ ਇੱਕ ਵਾਰ nike ਦੀ ਪ੍ਰੈਜੈਂਟੇਸ਼ਨ ਦੇਖੋ, ਕਿਉਂਕਿ ਐਡੀਡਾਸ ਤੇ ਕਨਵਰਸ ਚ ਤੁਹਾਡੇ ਮੁੰਡਾ ਨੰਬਰ ਇੱਕ ਤੇ ਨਹੀਂ ਹੈ, ਉਹਨਾਂ ਦੇ ਕੋਲ ਹੋਰ ਵੀ ਐਸਟੈਬਲਿਸ਼ਡ ਸਟਾਰਸ ਨੇ ਤੇ nike ਵਾਸਤੇ ਉਹੀ ਨੰਬਰ ਇੱਕ ਹੈ। ਉਹਨਾਂ ਦੀ ਮਾਤਾ ਜੀ ਕਨਵਿੰਸ ਹੋਈ। michaeljordan ਨਹੀਂ ਜਾਣਾ ਚਾਹੁੰਦਾ ਸੀ, ਲੇਕਿਨ ਮਾਤਾ ਪਿਤਾ ਦੇ ਕਹਿਣ ਤੇ ਉਹ nike ਦੀ ਪ੍ਰੈਜੈਂਟੇਸ਼ਨ ਤੇ ਆਇਆ। ਲੇਕਿਨ ਉਹ nike ਦੀ ਪ੍ਰੈਜੈਂਟੇਸ਼ਨ ਤੇ ਆਇਆ, ਉਸ ਤੋਂ ਪਹਿਲਾਂ ਉਹ ਐਡੀਡਾਸ ਤੇ ਕਨਵਰਸ ਦੀ ਪ੍ਰੈਜੈਂਟੇਸ਼ਨ ਤੇ ਵੀ ਗਿਆ। ਉਹਨਾਂ ਦੀ ਪ੍ਰੈਜੈਂਟੇਸ਼ਨ ਤੋਂ ਉਹਨੂੰ ਇਹ ਜੱਜ ਹੋ ਗਿਆ ਸੀ ਕਿ ਉਹਨਾਂ ਵਾਸਤੇ ਉਹ ਨੰਬਰ ਇੱਕ ਪਲੇਅਰ ਨਹੀਂ ਹੈ। ਚਲੋ, ਉਧਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਸੀ ਤੇ ਇੱਧਰ ਤਿਆਰੀ ਚੱਲ ਰਹੀ ਸੀ ਜਾਰਡਨ ਨੂੰ ਦਿਖਾਉਣ ਵਾਸਤੇ ਜੁੱਤੇ ਦੀ, ਪੀਟਰ ਮੂਰ, ਟਿੰਕਰ ਹਾਰਟਫੀਲਡ ਤੇ ਬਰੂਸ ਕਿਲਗੋਰ ਦੀ, ਕਿ ਕਿਸ ਤਰੀਕੇ ਦਾ ਜੁੱਤਾ ਬਣਾਇਆ ਜਾਵੇ। ਪੀਟਰ ਮੂਰ ਇੱਕ ਲੈਜੈਂਡਰੀ ਡਿਜ਼ਾਈਨਰ ਸੀ। ਉਹਨੇ Air Jordan one ਬਣਾਇਆ, ਉਹਨੇ ਆਹ ਵਾਲਾ ਲੋਗੋ ਵੀ ਬਣਾਇਆ ਜੰਪਮੈਨ ਦਾ, ਉਹਨੇ ਐਡੀਡਾਸ ਦਾ ਲੋਗੋ ਵੀ ਬਣਾਇਆ।
ਹੁਣ ਜਦੋਂ ਆਪਾਂ ਕਿਸੇ ਨੂੰ ਜੁੱਤਾ ਦਿਖਾਣਾ ਹੈ ਤੇ ਉਹਨੂੰ ਆਪਸ਼ਨ ਦਵਾਂਗੇ। ਟੀਮ ਨੇ ਡਿਸਾਈਡ ਕੀਤਾ ਕੋਈ ਆਪਸ਼ਨ ਨਹੀਂ ਦੇਣਾ, ਇੱਕੋ ਹੀ ਜੁੱਤਾ ਬਣਾਉਣਾ ਹੈ ਤਾਂ ਕਿ ਉਹੀ ਜੁੱਤਾ ਜਿਹੜਾ ਹੈ ਉਹ ਇੰਨਾ ਅਪੀਲਿੰਗ ਹੋਵੇ ਕਿ ਕਨਫਿਊਜ਼ਨ ਕ੍ਰੀਏਟ ਨਾ ਹੋਵੇ। ਹੁਣ ਜੁੱਤਾ ਜਿਹੜਾ ਬਣਾਇਆ ਗਿਆ ਉਹ ਸੀ ਲਾਲ ਤੇ ਕਾਲੇ ਰੰਗ ਦਾ। ਜਦੋਂ ਜਾਰਡਨ ਮੀਟਿੰਗ 'ਚ ਆਏ, ਉਹਨਾਂ ਨੇ ਜੁੱਤਾ ਦੇਖਿਆ, ਇੱਕ ਵਾਰੀ ਉਹਨਾਂ ਨੂੰ ਪਸੰਦ ਨਹੀਂ ਆਇਆ। ਫਿਰ ਟੀਮ ਨੇ ਉਹਨਾਂ ਨੂੰ ਕਨਵਿੰਸ ਕੀਤਾ ਕਿ ਅਸੀਂ ਤੁਹਾਡੀ ਪਰਸਨਲ ਜਿਹੜੀ ਰੇਂਜ ਹੈ, ਲਾਈਨ ਹੈ, ਸ਼ੂ ਲਾਈਨ ਹੈ, ਉਹ ਬਣਾ ਰਹੇ ਹਾਂ, ਇਹ ਤੁਹਾਡੇ ਨਾਮ ਤੇ ਚੱਲੇਗੀ। ਤੇ ਉਹਨਾਂ ਨੇ ਉਹਦੇ ਵਿੱਚ ਫੀਚਰਸ ਜਿਹੜੇ ਸੀਗੇ ਉਹ ਵੀ ਐਕਸਪਲੇਨ ਕੀਤੇ। ਇੱਕ ਫੀਚਰ ਸੀ ਏਅਰ ਕੁਸ਼ਨ ਟੈਕਨੋਲੋਜੀ, ਜੁੱਤੇ ਦੇ ਸੋਲ ਦੇ ਵਿੱਚ ਹਵਾ ਭਰੀ, ਜਿਹਦੇ ਨਾਲ ਜਦੋਂ ਜਾਰਡਨ ਜੰਪ ਮਾਰੇਗਾ ਤੇ ਉਹਦਾ ਜੰਪ ਹਾਈ ਜਾਏਗਾ। ਜੁੱਤੇ ਦਾ ਜਿਹੜਾ ਡਿਜ਼ਾਈਨ ਸੀ ਉਹਦੀ ਵੀ ਇੱਕ ਸਟੋਰੀ ਹੈ। ਜੁੱਤੇ ਦੇ ਜਿਹੜਾ ਆਪਣਾ ਅੱਡੀ ਵਾਲਾ ਪਾਰਟ ਹੈ, ਐਂਕਲ ਪਾਰਟ, ਉੱਥੇ ਖੰਭਾਂ ਦਾ ਇੱਕ ਲੋਗੋ ਬਣਿਆ। ਉਹ ਲੋਗੋ ਪਤਾ ਹੈ ਪੀਟਰ ਮੂਰ ਨੇ ਕਿੱਥੋਂ ਇਨਸਪਾਇਰ ਹੋ ਕੇ ਬਣਾਇਆ? ਪੀਟਰ ਮੂਰ ਫਲਾਈਟ 'ਚ ਜਾ ਰਿਹਾ ਸੀ, ਉਹਨੇ ਫਲਾਈਟ ਅਟੈਂਡੈਂਟ ਦੀ ਪਿੰਨ ਤੋਂ ਇਨਸਪੀਰੇਸ਼ਨ ਲੈ ਕੇ ਸਕੈਚ ਡਰਾ ਕੀਤਾ ਤੇ ਉਹ ਲੋਗੋ ਜਿਹੜਾ ਸੀਗਾ ਉਹ Air Jordan ਤੇ ਲੱਗਿਆ। ਲੋਗੋ ਲੱਗ ਗਿਆ, ਕਲਰ ਡਿਸਾਈਡ ਹੋ ਗਿਆ, ਬਟ ਇੱਕ ਪ੍ਰੋਬਲਮ ਸੀ। ਪ੍ਰੋਬਲਮ ਕੀ? ਪ੍ਰੋਬਲਮ ਸੀ N B A ਦੇ ਰੂਲਸ। N B A ਦਾ ਰੂਲ ਸੀ ਕਿ ਜਿਹੜਾ ਜੁੱਤਾ ਹੈ ਉਹ ਚ ਇਕਵੰਜਾ ਪਰਸੈਂਟ ਵਾਈਟ ਕਲਰ ਹੋਣਾ ਚਾਹੀਦਾ ਹੈ ਤੇ ਬਾਕੀ ਟੀਮ ਦੇ ਪਲੇਅਰਸ ਨੇ ਜਿਹੜੇ ਜੁੱਤੇ ਪਾਏ ਆ ਉਹਨਾਂ ਦੇ ਨਾਲ ਮੈਚ ਹੋਣਾ ਚਾਹੀਦਾ। ਜਾਰਡਨ ਸਾਹਿਬ ਦਾ ਜੁੱਤਾ ਲਾਲ ਤੇ ਕਾਲੇ ਰੰਗ ਦਾ ਸੀ, ਮੈਚ ਤਾਂ ਹੋਣਾ ਨਹੀਂ ਸੀ। ਫਿਰ ਉਹ ਖੇਡ ਨਹੀਂ ਸਕਦੇ ਸੀ? ਨਹੀਂ, ਖੇਡ ਸਕਦੇ ਸੀ। N B A ਦਾ ਰੂਲ ਹੈ ਜੇ ਤੁਸੀਂ ਇਕਵੰਜਾ ਪਰਸੈਂਟ ਨੂੰ ਫੋਲੋ ਨਹੀਂ ਕਰੋਗੇ ਤਾਂ ਤੁਹਾਨੂੰ ਫਾਈਨ ਦੇਣਾ ਪਏਗਾ। Nike ਤਿਆਰ ਸੀ। ਫਾਈਨ ਸੀ ਪੰਜ ਹਜ਼ਾਰ ਡਾਲਰ ਪਰ ਮੈਚ। ਇਹ ਸੀ ਇੱਕ marketing strategy, genius marketing strategy. ਲੇਕਿਨ ਇਸ ਤੋਂ ਪਹਿਲਾਂ ਜਾਰਡਨ ਨੂੰ ਆਪਣੇ ਵੱਲ ਕਰਨਾ ਸੀ। ਜਾਰਡਨ ਨੂੰ ਆਫਰ ਹੋਇਆ ਢਾਈ million ਡਾਲਰ, ਪੰਜ ਸਾਲ 'ਚ ਉਹਨੂੰ ਮਿਲਣਾ ਸੀ ਤੇ ਜਿਸ ਤਰੀਕੇ ਦੀ ਪਰਫਾਰਮੈਂਸ ਕਰੂਗਾ ਉਸ ਤਰੀਕੇ ਦਾ ਬੋਨਸ। ਲੇਕਿਨ ਉਹਦੀ ਮਾਤਾ ਜੀ ਅੜ ਗਏ। ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਵੀ ਪ੍ਰੋਡਕਟ ਜਾਰਡਨ ਦਾ ਵਿਕੇਗਾ ਉਹਦਾ ਕੁਝ ਪ੍ਰਤੀਸ਼ਤ ਜਿਹੜੀ ਸੇਲ ਹੋਊਗੀ ਉਹ ਉਹਨਾਂ ਨੂੰ ਮਿਲੇਗਾ। ਹੁਣ ਵਕਾਰੋ ਸਾਹਿਬ ਜਿਹੜੇ ਸੀਗੇ ਉਹਨਾਂ ਦੀ ਮਾਤਾ ਜੀ ਨੂੰ ਕਹਿੰਦੇ ਕਿ ਇਹ ਤਾਂ ਪੋਸੀਬਲ ਨਹੀਂ ਹੈ, ਕਿਉਂਕਿ ਉਦੋਂ ਤੱਕ ਸਪੋਰਟਸ ਦੀ ਹਿਸਟਰੀ 'ਚ ਕੰਪਨੀ ਕਿਸੇ ਵੀ ਐਥਲੀਟ ਨੂੰ ਸੇਲ 'ਚ ਹਿੱਸਾ ਨਹੀਂ ਦਿੰਦੀ ਸੀ।
ਵਕਾਰੋ ਸਾਹਿਬ ਇਹ ਚੀਜ਼ ਲੈ ਕੇ ਗਏ ਫਿਲ ਨਾਈਟ ਕੋਲ, ਜਿਹੜੇ ਕਿ nike ਕੰਪਨੀ ਦੇ ਮਾਲਕ ਸੀ, ਸਭ ਤੋਂ ਜ਼ਿਆਦਾ ਵੱਡੇ ਸ਼ੇਅਰ ਹੋਲਡਰ ਸੀ। ਜਦੋਂ ਉਹਨਾਂ ਨੇ ਇਹ ਗੱਲ ਦੱਸੀ ਉਹਨਾਂ ਨੂੰ, ਤਾਂ ਉਹਨਾਂ ਨੇ ਇੱਕਦਮ ਹਾਂ ਕਰਤੀ, ਕਿਉਂਕਿ nike ਵਰਗੀ ਕੰਪਨੀ ਫਿਲ ਨਾਈਟ ਨੇ ਆਪਣੀ ਇਨਸਟਿੰਕਟ ਤੇ ਬਣਾਈ ਸੀ। ਇਹ ਖੁਸ਼ਖਬਰੀ ਵਕਾਰੋ ਸਾਹਿਬ ਨੇ ਉਹਨਾਂ ਦੀ ਮਾਂ ਨੂੰ ਦਿੱਤੀ ਤੇ ਇਸ ਤੋਂ ਬਾਅਦ ਛੱਬੀ ਨਵੰਬਰ ਉੱਨੀ ਸੌ ਚੁਰਾਸੀ ਚ ਕੰਟਰੈਕਟ ਸਾਈਨ ਹੋ ਗਿਆ, ਜਿਹਦੀ ਟਰਮਸ ਐਂਡ ਕੰਡੀਸ਼ਨਸ ਸੀਗੀਆਂ ਢਾਈ million ਡਾਲਰ, ਪਰਫਾਰਮੈਂਸ ਦੇ ਉੱਤੇ ਮਿਲਣ ਵਾਲਾ ਇਨਸੈਂਟਿਵ ਤੇ ਹਰ ਜੁੱਤੇ ਦੀ ਸੇਲ ਤੋਂ ਇੱਕ ਕਮਿਸ਼ਨ। ਪਹਿਲਾ airjordan ਜੁੱਤਾ ਸਤਾਰਾਂ ਨਵੰਬਰ ਉੱਨੀ ਸੌ ਚੁਰਾਸੀ ਚ ਬਣਿਆ ਤੇ ਇੱਕ ਅਪ੍ਰੈਲ ਉੱਨੀ ਸੌ ਪਚਾਸੀ ਤੋਂ ਇਹ ਲੋਕਾਂ ਵਾਸਤੇ ਸੇਲ ਤੇ ਲੱਗ ਗਿਆ। ਹੁਣ ਜਿਹੜਾ ਫਿਲ ਨਾਈਟ ਸੀ, ਉਹਨਾਂ ਨੇ ਜੇ ਢਾਈ million ਡਾਲਰ ਜਾਰਡਨ ਨੂੰ ਦੇਣ ਦਾ ਕੰਟਰੈਕਟ ਕੀਤਾ ਸੀ ਤੇ ਉਹਨਾਂ ਨੇ ਕਮਾਣੇ ਵੀ ਸੀ। ਉਹਨਾਂ ਦਾ ਜਿਹੜਾ ਅੰਦਾਜ਼ਾ ਸੀ ਜਾਂ ਐਸਟੀਮੇਟ ਸੀ, ਜਿਹੜੀ ਉਹਨਾਂ ਦੀ ਸੋਚ ਸੀ, ਉਹ ਸੀ ਅਸੀਂ ਕਮਾਵਾਂਗੇ ਤਿੰਨ million ਡਾਲਰ ਤਿੰਨ ਸਾਲ 'ਚ। ਹੋਇਆ ਕੀ, ਜਦੋਂ ਕੰਟਰੈਕਟ ਸਾਈਨ ਹੋ ਗਿਆ, michaeljordan ਨੇ ਚਿਕਾਗੋ ਬੁਲਸ ਦੇ ਵੱਲੋਂ ਗੇਮਸ ਖੇਡੀਆਂ, ਹਰ ਗੇਮ ਤੇ ਪੰਜ ਹਜ਼ਾਰ ਡਾਲਰ ਦਾ ਫਾਈਨ ਲੱਗਿਆ ਤੇ nike ਨੇ ਫਾਈਨ ਦਿੱਤਾ। N B A ਦੇ ਜਿਹੜੇ ਨਿਯਮ ਸੀਗੇ ਉਹਨਾਂ ਦੀ ਉਲੰਘਣਾ ਵੀ ਕੀਤੀ ਤੇ ਇਹ ਬਣ ਗਈ ਇੱਕ ਐਡਵਰਟਾਈਜ਼ਮੈਂਟ, ਬਹੁਤ ਵੱਡੀ ਐਡਵਰਟਾਈਜ਼ਮੈਂਟ। ਹਰ ਇੱਕ ਜਣਾ ਜਿਹੜਾ ਸੀਗਾ ਉਹ nike ਦੇ ਜੁੱਤੇ ਦੀ ਗੱਲਬਾਤ ਕਰਨ ਲੱਗਿਆ ਔਰ ਇਹ ਜਿਹੜਾ ਉਹਨਾਂ ਨੇ ਮਾਰਕੀਟਿੰਗ ਦਾ ਕੈਂਪੇਨ ਬਣਾਇਆ, ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਉਹਨਾਂ ਦਾ ਅੰਦਾਜ਼ਾ ਸੀ ਤਿੰਨ ਸਾਲ 'ਚ ਤਿੰਨ million ਡਾਲਰ ਕਮਾਣੇ ਆ। ਪਹਿਲੇ ਸਾਲ 'ਚ ਇੱਕ ਸੌ ਛੱਬੀ million ਡਾਲਰ ਦੀ ਸੇਲ ਹੋਈ nike ਦੇ airjordan ਦੇ ਜੁੱਤੇ ਤੋਂ ਪਹਿਲੇ ਸਾਲ 'ਚ ਹੀ। ਤੇ ਇਹ ਸੀਗਾ ਇੱਕ ਜਿਹੜਾ ਮਾਰਕੀਟਿੰਗ ਜੀਨੀਅਸ ਜਿਹੜਾ nike ਨੇ ਕ੍ਰੈਕ ਕੀਤਾ। ਫਿਰ ਆਇਆ ਬਾਈ ਸਤੰਬਰ ਉੱਨੀ ਸੌ ਸਤਾਨਵੇਂ, nike ਤੇ ਜਾਰਡਨ ਨੇ ਬ੍ਰਾਂਡ ਲਾਂਚ ਕੀਤਾ, ਜਾਰਡਨ ਬ੍ਰਾਂਡ, ਜਿਹੜਾ ਕਿ ਓਰੀਜਨਲੀ ਜਿਹੜਾ ਸੀ ਬ੍ਰਾਂਡ ਜਾਰਡਨ ਕਰਕੇ ਜਾਣਿਆ ਜਾਂਦਾ ਸੀ। ਜਿਹੜਾ ਇਹ ਬ੍ਰਾਂਡ ਜਾਰਡਨ ਸੀ, ਇਹ ਸਿਰਫ ਜੁੱਤੇ ਨਹੀਂ ਬਣਾਏਗਾ, ਇਹਦੇ ਵਿੱਚ ਟੀ-ਸ਼ਰਟਸ, ਕੈਪਸ, ਹੋਰ ਜਿੰਨਾ ਵੀ ਸਪੋਰਟਸ ਵੇਅਰ ਸੀਗਾ ਉਹ ਸਾਰਾ ਬਣੇਗਾ। ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਦੋ ਹਜ਼ਾਰ ਬਾਈ ਦੇ ਵਿੱਚ ਕੱਲਾ ਜਿਹੜਾ ਇਹ ਜਾਰਡਨ ਬ੍ਰਾਂਡ ਸੀ, ਇਹਨੇ nike ਨੂੰ ਕਿੰਨੇ ਦੀ ਸੇਲ ਕਰਕੇ ਦਿੱਤੀ? ਪੰਜ billion ਡਾਲਰ, ਜਿਹਦੇ ਵਿੱਚੋਂ ਜਾਰਡਨ ਦਾ ਹਿੱਸਾ ਇੱਕ ਸੌ ਪੰਜਾਹ ਤੋਂ ਦੋ ਸੌ million ਡਾਲਰ ਸੀ ਰਾਇਲਟੀ ਦਾ, ਜਿਹੜਾ ਉਹਨੂੰ ਹਰ ਸਾਲ ਮਿਲਣਾ ਸੀ। ਉੱਨੀ ਸੌ ਅੱਸੀ ਦੇ ਦਸ਼ਕ 'ਚ ਜਿਹੜਾ ਸਨੀਕਰ ਹੈਡ ਕਲਚਰ ਸੀਗਾ ਉਹ ਵੀ ਡਿਵੈਲਪ ਹੋਇਆ।
ਲੋਕਾਂ 'ਚ ਇੰਨਾ ਕਰੇਜ਼ ਸੀਗਾ ਜਾਰਡਨ ਦੇ ਸਨੀਕਰਾਂ ਦਾ ਕਿ ਜਿਹੜਾ airjordan ਉੱਨੀ ਸੌ ਪਚਾਸੀ 'ਚ ਲਾਂਚ ਹੋਇਆ ਸੀਗਾ, ਉਹ ਇੱਕ ਪੇਅਰ ਵੀਹ ਹਜ਼ਾਰ ਡਾਲਰ ਦਾ ਵਿਕਿਆ, ਵੀਹ ਹਜ਼ਾਰ ਡਾਲਰ। ਇਹਨਾਂ ਦੀ ਰੀਸੇਲ ਵੈਲਿਊ ਵੀ ਬਹੁਤ ਹੈ। ਅੱਜ ਦੇ ਟਾਈਮ 'ਚ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜਿਹੜੇ ਆ airjordan ਜਾਂ ਜਿਹੜੇ airjordan ਦੇ ਜਿੰਨੇ ਵੀ ਜੁੱਤੇ ਨੇ, ਜਿਹੜੇ ਸਨੀਕਰਸ ਨੇ, ਇਹਨਾਂ ਦੀ ਜਿਹੜੀ ਰੀਸੇਲ ਮਾਰਕੀਟ ਹੈ ਦੋ ਹਜ਼ਾਰ ਪੱਚੀ ਤੱਕ ਉਹ ਚਾਰ billion ਡਾਲਰ ਦੀ ਹੈ। ਤੇ ਇਹ ਸੀ ਕਹਾਣੀ ਬ੍ਰਾਂਡ ਜਾਰਡਨ ਦੀ, ਜਿਹੜੀ ਸ਼ੁਰੂ ਹੋਈ ਇੱਕ ਐਸੀ ਡਿਵੀਜ਼ਨ ਤੋਂ ਜਿਹੜੀ ਬੰਦ ਹੋਣ ਦੇ ਕਗਾਰ ਤੇ ਸੀ ਤੇ ਜਿਨੇ ਇੱਕ ਪਲੇਅਰ ਦੇ ਨਾਮ ਤੇ ਇੰਨੇ ਪੈਸੇ ਕਮਾਏ। ਤੇ ਉਹ ਜਿਹੜਾ ਪਲੇਅਰ ਸੀ ਉਹ ਹੁਣੇ ਵੀ ਹੈ, ਰਿਟਾਇਰ ਵੀ ਹੋ ਗਿਆ। ਰਿਟਾਇਰਮੈਂਟ ਤੋਂ ਬਾਅਦ ਵੀ ਜਿਹੜਾ ਜਾਰਡਨ ਦਾ ਕਰੇਜ਼ ਹੈ ਉਹ ਬੰਦ ਨਹੀਂ ਹੋਇਆ ਤੇ ਇਹ ਚੱਲਦਾ ਜਾ ਰਿਹਾ ਹੈ। ਤੇ ਆਪਾਂ ਇਦਾਂ ਹੀ ਕਹਿ ਸਕਦੇ ਹਾਂ ਕਿ ਸਾਨੂੰ ਕਦੇ ਵੀ ਹਾਰ ਨਹੀਂ ਮੰਨਣੀ। ਜੇ ਆਪਾਂ ਐਂਡ ਤੇ ਵੀ ਪਹੁੰਚ ਗਏ ਹਾਂ ਤਾਂ ਵੀ ਆਪਾਂ ਨੂੰ ਹੌਸਲਾ ਨਹੀਂ ਛੱਡਣਾ ਤੇ ਮਿਹਨਤ ਕਰਦੇ ਰਹਿਣਾ ਹੈ। ਜਾਰਡਨ ਦੀ ਇਹ ਸਟੋਰੀ ਸਾਨੂੰ ਸਿਖਾਉਂਦੀ ਹੈ ਕਿ ਐਂਡ ਤੱਕ ਵੀ ਜੇ ਆਪਾਂ ਡਟੇ ਰਹੀਏ ਤਾਂ ਹੋ ਸਕਦਾ ਹੈ ਕੋਈ ਐਸੀ ਚਾਲ ਸਾਡੇ ਕੋਲੋਂ ਚੱਲੀ ਜਾਵੇ ਜਿਹੜੀ ਕਿ ਬਿਲਕੁਲ ਸਟੀਕ ਨਿਸ਼ਾਨੇ ਤੇ ਜਾ ਕੇ ਲੱਗੇ। ਐਸੀ ਹੋਰ ਵੀਡੀਓਜ਼ ਜਿਹੜੀਆਂ ਨੇ ਉਹ ਵੀ ਮਿਲਣਗੀਆਂ ਤੁਹਾਨੂੰ। ਅੱਜ nike ਦਾ ਜ਼ਿਕਰ ਹੋਇਆ ਹੈ, ਅੱਗੇ ਤੁਹਾਡੇ ਨਾਲ ਇੱਕ ਹੋਰ ਵੀਡੀਓ ਜ਼ਰੂਰ ਮੈਂ ਸਾਂਝੀ ਕਰਨਾ ਚਾਹਨਾ ਜਿਹਦੇ ਵਿੱਚ ਐਡੀਡਾਸ ਤੇ ਪਿਊਮਾ, ਇਹ ਦੋ ਬ੍ਰਾਂਡਸ ਦੀ ਜਿਹੜੀ ਕਹਾਣੀ ਹੈ ਉਹ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਂਗਾ। ਚੈਨਲ ਤੁਹਾਨੂੰ ਅੱਛਾ ਲੱਗ ਰਿਹਾ ਹੈ, ਵੀਡੀਓਜ਼ ਅੱਛੀਆਂ ਲੱਗ ਰਹੀਆਂ ਨੇ ਤੇ ਇਹਨਾਂ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੁਹਾਡਾ ਆਪਣਾ tarunbhartwal।